ਇਹ ਕੱਚਿਆਂ ਨਾ ਤੋੜ ਲੈਣਾ ਤੋੜਨੀ ਹੈ ਨਾ ਤੇਰੇ ਨਾਲੋਂ ਤਾਂ ਤੂੰ ਪਹਿਲਾਂ ਤੋੜ ਲੈ ਇਹਦਾ ਅਰਥ ਇਹ ਨਾ ਸਮਝ ਲਿਓ ਵੀ ਪਰਿਵਾਰ ਛੱਡ ਦੇਣੇ ਆ ਧੀਆਂ ਪੁੱਤਰ ਛੱਡ ਦੇਣੇ ਨਾ ਇਹਨਾਂ ਵਿੱਚ ਰਹਿਣਾ ਪਰ ਗੁਰੂ ਕਹਿੰਦੇ ਰੇ ਮਨ ਐਸੋ ਕਰ ਸੰਿਆਸਾ Hindu ਲੋਕਾਂ ਨੇ ਚਾਰ ਤਰ੍ਹਾਂ ਦੀ ਵੰਡ ਕੀਤੀ ਹੈ 25 ਸਾਲ ਤੱਕ ਬ੍ਰਹਮਚਰਜ 25 ਸਾਲ ਕੋੇ ਸ਼ਾਦੀ ਕਰਾਉਂਦੇ 50 ਸਾਲ ਤੱਕ ਗ੍ਰਸਤੀ 75 ਤੱਕ ਬਾਨਪ੍ਰਸਤੀ 100 ਨੂੰ ਸੰਿਆਸ ਲੈ ਲੈਂਦੇ ਨੇ ਪਰ ਮਾਰੇ ਨੇ ਸਾਨੂੰ ਇਹੋ ਜਿਹਾ ਹੁਕਮ ਨਹੀਂ ਕੀਤਾ ਉਹਦੇ ਰੇ ਮਨ ਐਸੋ ਕਰ ਸੰਿਆਸਾ ਬਣਸੀ ਸਦਨ ਸਭੇ ਕਰ ਸਮਝੋ ਮਨ ਹੀ ਮਾਹੇ ਉਦਾਸਾ ਘਰ ਨੂੰ ਹੀ ਉਜਾੜ ਸਮਝ ਸੰਸਾਰ ਸਮਝ ਸਰੀਰੇ ਕਾਂਤ ਨਹੀਂ ਕਰਨਾ ਆਪਣਾ ਮਨ ਏਕਾਂਤ ਕਰ ਲੈ ਇਹ ਵੀ ਹੋ ਸਕਦਾ ਤੁਸੀਂ ਪੋਤਰਾ ਖੜਾ ਰਹੇ ਹੋ ਤੁਹਾਡਾ ਮਨ ਏਕਾਂਤ ਹੋਵੇ ਇਹ ਵੀ ਹੋ ਸਕਦਾ ਕੋਈ ਜੰਗਲ ਵਿੱਚ ਚਲੇ ਗਿਆ ਉਹਦਾ ਮਨ ਘਰ ਵਿੱਚ ਫਿਰਦਾ ਹੋਵੇ ਸਰੀਰ ਦੇ ਏਕਾਂਤ ਕੀਤੇ ਆ ਕੁਝ ਨਹੀਂ ਬਣਦਾ ਮਨ ਦੇ ਏਕਾਂਤ ਹੋਇਆ ਗੱਲ ਬਣਦੀ ਹੈ